Sandeep Short News ਨਾਲ ਜੁੜੇ ਹੋਏ ਸਾਰੇ ਦੋਸਤ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਸ਼ਹਿਰ ਮੋਰਿੰਡਾ ਦੇ ਵਿੱਚ, ਜਿੱਥੇ ਕਿ ਪ੍ਰਾਚੀਨ ਸ਼ਿਵ ਮੰਦਿਰ ਚੌਧਰੀਆਂ ਦੀ ਚਖੰਡੀ ਦੇ ਵਿੱਚ ਹੈ, ਜਿੱਥੇ ਕਿ ਮਹਾ ਸ਼ਿਵਰਾਤਰੀ ਦਾ ਜੋ ਸਮਾਗਮ ਕਰਵਾਇਆ ਜਾ ਰਿਹਾ ਹੈ, ਉਸ ਦੀ ਜਾਣਕਾਰੀ ਅੱਜ ਅਸੀਂ ਕਮੇਟੀ ਮੈਂਬਰਾਂ ਤੋਂ ਲੈਂਦੇ ਹਾਂ।
ਹਾਂਜੀ, ਨਮਸਕਾਰ ਵੀਰ ਜੀ।
ਨਮਸਕਾਰ ਜੀ।
ਆਪਣਾ ਸ਼ੁਭ ਨਾਮ?
ਮੇਰਾ ਸ਼ੁਭ ਨਾਮ ਸੋਨੂ ਜੀ।
ਸੋਨੂ ਜੀ, ਜੋ ਮਹਾਸ਼ਿਵਰਾਤਰੀ ਦੇ ਜੋ ਪ੍ਰੋਗਰਾਮ ਤੁਹਾਡੇ ਵੱਲੋਂ ਉਲੀਕੇ ਜਾ ਰਹੇ ਹਨ, ਸੋ ਕੀ ਕੀ ਪ੍ਰੋਗਰਾਮ ਹਨ, ਸੋ ਉਸ ਦੇ ਬਾਰੇ ਸਾਰੀ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜੀ, ਸ਼ੁਰੂ ਕਰਨ ਤੋਂ ਪਹਿਲਾਂ ਜੈਕਾਰਾ ਵੀਰ ਬਜਰੰਗੀ। ਸਾਡੇ ਪ੍ਰੋਗਰਾਮ ਸਰ ਮੰਦਿਰ ਦੇ ਇਸ ਤਰ੍ਹਾਂ ਨੇ ਜੀ, ਬਾਈ ਫਰਵਰੀ ਨੂੰ ਜੀ ਸ਼ਿਵ ਪੁਰਾਣ ਆਰੰਭ ਕੀਤਾ ਜਾਵੇਗਾ। ਉਸ ਤੋਂ ਬਾਅਦ ਚੌਵੀ ਫਰਵਰੀ ਨੂੰ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਵਿਸ਼ਾਲ ਸ਼ੋਭਾ ਯਾਤਰਾ ਸਾਰੇ ਮੋਰਿੰਡੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮੰਦਿਰ 'ਚ ਆਵੇਗੀ ਤੇ ਸ਼ਾਮ ਨੂੰ ਭੰਡਾਰਾ ਹੋਵੇਗਾ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਜੀ ਹਵਨ ਤੇ ਸ਼ਿਵ ਮਹਾਸ਼ਿਵ ਪੁਰਾਣ ਦਾ ਸੰਪੂਰਨ ਪਾਠ, ਉਸ ਤੋਂ ਉਪਰੰਤ ਫਿਰ ਭੰਡਾਰਾ ਹੋਵੇਗਾ। ਉਸ ਤੋਂ ਬਾਅਦ ਸਤਾਈ ਤਰੀਕ ਨੂੰ ਕੀਰਤਨ ਮਹਿਲਾ ਮੰਡਲ ਵੱਲੋਂ ਕੀਤਾ ਜਾਵੇਗਾ ਬਾਰਾਂ ਵਜੇ ਤੱਕ ਦੁਪਹਿਰੇ। ਉਸ ਤੋਂ ਬਾਅਦ ਕੀਰਤਨ ਉਪਰੰਤ ਫਿਰ ਇੱਕ ਵਾਰ ਲੰਗਰ ਹੋਵੇਗਾ। ਇਹ ਪ੍ਰੋਗਰਾਮ ਹੋ- ਜੋ ਹੈ ਸਾਰੇ ਸ਼ਹਿਰ ਦੇ ਸਹਿਯੋਗ ਨਾਲ, ਸਾਰੇ ਮੁਹੱਲੇ ਦੇ ਸਹਿਯੋਗ ਨਾਲ ਹੁੰਦਾ ਹੈ। ਸੋ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਸਾਰੇ ਸੇਵਾਦਾਰ, ਸਾਡੇ ਨਾਲ ਨਵੇਂ ਯੰਗਸਟਰ ਮੁੰਡੇ ਜੁੜੇ ਹੋਏ ਨੇ। ਲੋਕਾਂ ਪ੍ਰਤੀ ਬਹੁਤ ਸਾਰਾ ਪਿਆਰ ਸਾਨੂੰ ਹਰ ਵਾਰ ਮਿਲਿਆ ਹੈ। ਇਹਦੇ ਨਾਲ ਸਾਡੇ ਨਾਲ ਹੋਰ ਬਹੁਤ ਭਗਤ ਜਨ, ਬੱਚੇ ਛੋਟੇ ਛੋਟੇ ਜੁੜਦੇ ਨੇ, ਉਹਨਾਂ ਦਾ ਬਹੁਤ ਵਿਸ਼ਵਾਸ ਹੈ ਪ੍ਰਾਚੀਨ ਸ਼ਿਵ ਮੰਦਿਰ ਮੋਰਿੰਡਾ ਦੇ ਨਾਲ। ਤੇ ਸਾਡੇ ਪ੍ਰੋਗਰਾਮ ਜਿਹੜੇ ਨੇ ਇਹ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਨੇ। ਹਰ ਸਾਲ ਭੋਲੇਨਾਥ ਦੀ ਐਸੀ ਕਿਰਪਾ ਹੁੰਦੀ ਹੈ ਕਿ ਵੱਧ ਤੋਂ ਵੱਧ ਸ਼ਹਿਰ ਦਾ ਪਿਆਰ ਮਿਲਦਾ, ਸ਼ਹਿਰ ਦਾ ਸਹਿਯੋਗ ਮਿਲਦਾ। ਸੋ ਇਸ ਵਾਰ ਵੀ ਸਾਡੇ ਜੋ ਪ੍ਰੋਗਰਾਮ ਨੇ, ਪੂਰੇ ਹਫਤੇ ਸਾਡੇ ਪ੍ਰੋਗਰਾਮ ਦੇ ਵਿੱਚ ਰੋਜ਼ ਲੰਗਰ ਚੱਲੇਗਾ, ਦਿਨ ਰਾਤ ਇੱਥੇ ਸੇਵਾ ਚੱਲਦੀ। ਭਗਤ ਜਨ ਬਹੁਤ ਸ਼ਰਧਾ, ਬੜੇ ਪਿਆਰ ਦੇ ਨਾਲ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਸ ਦਰਬਾਰ ਦੇ ਨਾਲ ਲੋਕਾਂ ਦੀ ਬੜੀ ਸ਼ਰਧਾ ਜੁੜੀ ਹੋਈ ਹੈ।
ਸੋ ਇਸ ਸਾਰੇ ਪ੍ਰੋਗਰਾਮ ਨੂੰ ਜੋ ਉਲੀਕਿਆ ਜਾ ਰਿਹਾ ਹੈ, ਸੋ ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ਹਿਰ ਨਿਵਾਸੀਆਂ ਨੂੰ ਤਾਂ ਹਰ ਸਾਲ ਪਤਾ ਹੀ ਹੈ ਜੀ, ਬੜਾ ਪਿਆਰ ਮਿਲਦਾ ਹੈ। ਇਸ ਵਾਰ ਸਾਰੇ ਸਾਡੇ ਸੇਵਾਦਾਰਾਂ ਵੱਲੋਂ, ਸਾਰੇ ਸਾਡੇ ਜਿੰਨੇ ਵੀ ਭੈਣ ਭਰਾ ਇੱਥੇ ਨਹੀਂ ਵੀ ਆ- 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 ਆ ਸਕੇ, ਉਹਨਾਂ ਵੱਲੋਂ ਇੱਕ ਸੁਨੇਹਾ ਹੈ ਕਿ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਇਸ ਰੌਣਕ ਨੂੰ ਵਧਾਇਆ ਜਾਵੇ ਤੇ ਮੰਦਿਰ ਦੇ ਵਿੱਚ ਆ ਕੇ ਇਸ ਦਰਬਾਰ ਨੂੰ ਸਜਦਾ ਕੀਤਾ ਜਾਵੇ। ਬੜਾ ਪਿਆਰ ਕਰਦੇ ਨੇ ਹਰ ਵਾਰ, ਬਹੁਤ ਸਹਿਯੋਗ ਨੇ। ਜਿਹੜੇ ਜਿਹੜੇ ਨਹੀਂ ਵੀ ਆਉਂਦੇ, ਉਹ ਵੀ ਇਸ ਵਾਰ ਆ ਕੇ ਆਪਣੀ ਹਾਜ਼ਰੀ ਭਰਨ, ਵੱਧ ਤੋਂ ਵੱਧ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ ਜਾਵੇ।
ਸੋ ਵੀਰ ਜੀ, ਜੋ ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਸ਼ਹਿਰ ਦੇ ਕਿਹੜੇ ਕਿਹੜੇ ਕੋਨੇ 'ਚ ਨੂੰ ਹੋ ਕੇ ਜਾਏ?
ਇਹ ਸਾਰੇ ਸ਼ਹਿਰ ਦੇ ਵਿੱਚ ਹੈ ਜੀ, ਸਾਰੇ ਬਾਜ਼ਾਰਾਂ ਦੇ ਵਿੱਚ ਹੈ, ਸਾਰੇ ਮੁਹੱਲਿਆਂ ਦੇ ਵਿੱਚ ਹੈ। ਜਿੱਥੋਂ ਜਿੱਥੋਂ ਸਾਨੂੰ ਦਾਨ ਪੁੰਨ ਮਿਲਦਾ ਹੈ, ਜਿੱਥੋਂ ਜਿੱਥੋਂ ਸਾਨੂੰ ਲੋਕ ਸਮਝਦੇ ਨੇ, ਜਿਹੜੇ ਜਿਹੜੇ ਲੋਕ ਸਾਨੂੰ ਜਾਣਦੇ ਨੇ, ਕਿਉਂਕਿ ਇਹ ਕੰਮ ਕੋਈ ਇੱਕ ਬੰਦੇ ਦੇ ਕਰਨ ਦਾ ਨਹੀਂ ਹੁੰਦਾ, ਇਹ ਸਾਰੇ ਸਹਿਯੋਗ ਸਾ- ਸ਼ਹਿਰ ਦਾ ਸਹਿਯੋਗ ਹੁੰਦਾ ਹੈ। ਸਾਨੂੰ ਸਾਡੀ ਕੋਸ਼ਿਸ਼ ਹੈ ਕਿ ਕੋਈ ਵੀ ਮੁਹੱਲਾ ਨਾ ਛੱਡਿਆ ਜਾਵੇ, ਕੋਈ ਵੀ ਗਲੀ ਨਾ ਛੱਡੀ ਜਾਵੇ ਜਿੱਥੋਂ ਇਹ ਸ਼ੋਭਾ ਯਾਤਰਾ ਨਾ ਨਿਕਲੇ।
ਸੋ ਵੀਰ ਜੀ, ਜੋ ਪਹਿਲਾਂ ਵੀ ਤੁਸੀਂ ਵਿਸ਼ਾਲ ਸ਼ੋਭਾ ਯਾਤਰਾ ਕੱਢ ਚੁੱਕੇ ਹੋ, ਸੋ ਜੋ ਇਹ ਜੋ ਸ਼ੋਭਾ ਯਾਤਰਾ ਹੈ, ਸੋ ਇਸ ਵਿੱਚ ਜੋ ਨਵਾਂ ਹੈ ਉਹ ਕੀ ਦੇਖਣ ਨੂੰ ਮਿਲੇਗਾ?
ਹਾਂਜੀ, ਇਸ ਵਿੱਚ ਨਵਾਂ ਦੇਖਣ ਨੂੰ ਇਹ ਮਿਲੂਗਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਨਾਲ ਜਿਹੜੇ ਹੋਰ ਨਵੇਂ ਮੁੰਡੇ ਜੁੜੇ ਨੇ, ਇੱਧਰ ਖੜੇ ਨੇ, ਇਹਨਾਂ ਦਾ ਪਿਆਰ ਹੈ ਸ਼ੰਕਰ ਜੀ ਮਹਾਰਾਜ ਨਾਲ। ਸਾਨੂੰ ਇਹ ਬਹੁਤ ਖੁਸ਼ੀ ਹੈ ਕਿ ਸਾਡੇ ਤੋਂ ਬਾਅਦ ਸਾਨੂੰ ਇਹਨਾਂ ਦਾ ਬਹੁਤ ਸਹਿਯੋਗ ਹੈ, ਕਿਉਂਕਿ ਕੋਈ ਵੀ ਕੰਮ ਕਰਦੇ ਆ ਯੰਗ ਮੁੰਡਿਆਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਸਾਡੇ ਨਾਲ ਤੁਰਦੇ ਨੇ। ਸ਼ੋਭਾ ਯਾਤਰਾ ਦੇ ਵਿੱਚ ਬਹੁਤ ਦੂਰੋਂ ਦੂਰੋਂ ਦੀ ਬਹੁਤ ਅੱਛੇ ਅੱਛੇ ਸਵਰੂਪ ਸਾਡੇ ਅਸੀਂ ਸ਼ਹਿਰ ਦੇ ਰੂਬਰੂ ਕਰਾਂਗੇ ਤੇ ਬਹੁਤ ਵਧੀਆ ਬੈਂਡ, ਹਾਥੀ ਘੋੜੇ, ਹਾਥੀ ਘੋੜਿਆਂ ਦੇ ਨਾਲ ਮੈਨੂੰ ਲੱਗਦਾ ਕਿ ਸਾਡੇ ਪੂਰੇ ਜ਼ਿਲ੍ਹੇ ਦੀ, ਮੈਂ ਮਾਣ ਨਾ ਕਰਾਂ ਤਾਂ ਸਾਡੇ ਪੂਰੇ ਜ਼ਿਲ੍ਹੇ ਦੀ ਬਹੁਤ ਹੀ ਵੱਡੀ ਸ਼ੋਭਾ ਯਾਤਰਾ ਹੈ, ਜੋ ਕਿ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਆ। ਅਸੀਂ ਆਪ ਕੁਝ ਨਹੀਂ ਕਰਦੇ, ਅਸੀਂ ਆਪ ਸਿਰਫ ਅੱਗੇ ਹੁੰਦੇ ਹਾਂ। ਸਾਨੂੰ ਬਹੁਤ ਪਿਆਰ ਮਿਲਦਾ ਲੋਕਾਂ ਦਾ, ਬਹੁਤ ਸਹਿਯੋਗ ਮਿਲਦਾ। ਇਹ ਤਾਂ ਦੇਖਣ ਯੋਗ ਹੋਏਗੀ ਸ਼ੋਭਾ ਯਾਤਰਾ ਜਿਹੜੀ ਹੋਏਗੀ ਜੀ।
ਸਰ, ਜੋ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਇਹ ਪ੍ਰੋਗਰਾਮ ਹੋ ਰਹੇ ਹੈ, ਇਸ ਦਾ ਪੂਰਾ ਪਤਾ ਸਾਡੇ ਦਰਸ਼ਕਾਂ ਨੂੰ ਦੱਸੋ, ਇਹ ਪੂਰਾ ਪ੍ਰੋਪਰ ਕਿੱਥੇ ਇੱਕ ਪੈ ਰਿਹਾ ਆਪਣਾ?
ਪੂਰਾ ਪਤਾ ਜੀ, ਪੂਰਾ ਪਤਾ ਸਰ, ਵਾਰਡ ਨੰਬਰ ਇਹ ਹੈਗਾ ਜੀ ਦਸ ਜੀ, ਪ੍ਰਾਚੀਨ ਸ਼ਿਵ ਮੰਦਿਰ ਉੱਚੀ ਘਾਟੀ ਚੌਧਰੀਆਂ ਚਖੰਡੀ ਜੀ। ਇੱਥੇ ਤੋਂ ਚੱਲ ਕੇ ਜੀ ਸਾਰੇ ਬਾਜ਼ਾਰਾਂ ਦੇ ਵਿੱਚ ਪਰਿਕਰਮਾ ਕਰਦੇ ਹੋਏ ਫੇਰ ਇੱਥੇ ਸ਼ਾਮ ਨੂੰ ਛੇ ਜਾਂ ਸੱਤ ਵਜੇ ਆਵਾਂਗੇ। ਹਾਂਜੀ,
ਜੈ- ਜੈ ਕਰ ਲਓ।
ਜੈਕਾਰਾ ਵੀਰ ਬਜਰੰਗੀ,
ਬੰਮ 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 ਬੰਮ।
ਭੋਲੇ ਭੋਲੇ।